Elvish Yadav ਨਾਲ ਜੁੜੀ ਬੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। Elvish Yadav ਦੇ ਘਰ ਤੇ ਫਾਇਰਿੰਗ ਹੋਣ ਦੀ ਖਬਰ ਸਾਹਮਣੇ ਆਈ ਹੈ। ਗੁਰੂਗ੍ਰਾਮ 'ਚ ਉਹਨਾਂ ਦੇ ਘਰ ਤੇ ਤਿੰਨ ਤੋਂ ਚਾਰ ਵਾਰ ਦੱਸਿਆ ਜਾ ਰਿਹਾ ਹੈ ਫਾਇਰ ਕੀਤਾ ਗਿਆ ਹੈ ਤੇ ਫਾਇਰਿੰਗ ਹੋਣ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। Elvish Yadav ਦੱਸਦੀ ਹੈ ਕਿ ਜ਼ਿਆਦਾਤਰ ਮੁੰਬਈ ਦੇ ਵਿੱਚ ਹੀ ਰਹਿੰਦੇ ਨੇ ਤੇ ਪਰ ਇਸ ਗੁਰੂਗ੍ਰਾਮ ਦੇ ਵਿੱਚ ਉਹਨਾਂ ਦਾ ਘਰ ਹੈ, ਜਿੱਥੇ ਕਿ ਫਾਇਰਿੰਗ ਹੋਣ ਦੀ ਖਬਰ ਸਾਹਮਣੇ ਆਈ ਹੈ। ਤਿੰਨ ਤੋਂ ਚਾਰ ਵਾਰ ਫਾਇਰ ਕੀਤੇ ਗਏ ਨੇ ਤੇ ਹਾਲਾਂਕਿ ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਕਿ ਕਿਸੇ ਵੱਲੋਂ ਤੇ ਕਿਸ ਕਾਰਨ ਇਹ ਫਾਇਰ ਜਿਹੜੇ ਉਹਨਾਂ ਦੇ ਵੱਲੋਂ ਕੀਤੇ ਗਏ ਹੈ ਤੇ ਲਗਾਤਾਰ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤੇ ਦੱਸਦੇ ਨੇ ਕਿ ਉਸ ਵਕਤ Elvish Yadav ਘਰ ਦੇ ਵਿੱਚ ਮੌਜੂਦ ਨਹੀਂ ਸੀ, ਨਾ ਹੀ ਕੋਈ ਉਹਨਾਂ ਦੇ ਪਰਿਵਾਰਕ ਮੈਂਬਰ ਘਰ ਦੇ ਵਿੱਚ ਮੌਜੂਦ ਸੀ ਤੇ ਉਸਦੇ ਗਾਰਡ ਦੇ ਵੱਲੋਂ ਹੀ ਇਹ ਸਾਰੀ ਜਾਣਕਾਰੀ ਜਿਹੜੀ ਹੈ ਦਿੱਤੀ ਗਈ ਹੈ ਕਿ Elvish Yadav ਦੇ ਘਰ ਤੇ ਫਾਇਰਿੰਗ ਕੀਤੀ ਗਈ ਹੈ। ਤੇ ਮਸ਼ਹੂਰ ਯੂਟਿਊਬਰ ਨੇ Elvish Yadav, ਜੋ ਕਿ ਮੁੰਬਈ ਦੇ ਵਿੱਚ ਜ਼ਿਆਦਾਤਰ ਰਹਿੰਦੇ ਨੇ ਤੇ ਜ਼ਿਆਦਾਤਰ ਬਾਲੀਵੁੱਡ ਕਲਾਕਾਰਾਂ ਦੇ ਨਾਲ ਇਹਨਾਂ ਦਾ ਮਿਲਣਾ ਜੁਲਣਾ ਹੈ ਤੇ ਜ਼ਿਆਦਾਤਰ ਮੁੰਬਈ ਦੇ ਵਿੱਚ ਰਹਿੰਦੇ ਨੇ ਤੇ ਗੁਰੂਗ੍ਰਾਮ ਦੇ ਘਰ ਤੇ ਇਹਨਾਂ ਦੇ ਫਾਇਰਿੰਗ ਹੋਣ ਦੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਕਾਫੀ ਵਾਰ ਵਿਵਾਦਾਂ ਦੇ ਵਿੱਚ ਵੀ ਸਾਹਮਣੇ ਆਏ ਨੇ ਤੇ ਕਈ ਵਾਰ ਕਈ ਵਿਵਾਦ ਜਿਹੜੇ ਇਹਨਾਂ ਦੇ ਨਾਲ ਜੁੜਦੇ ਹੋਏ ਨਜ਼ਰ ਆਏ ਨੇ। ਤੇ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਗੁਰੂਗ੍ਰਾਮ ਤੋਂ, ਜਿੱਥੇ ਕਿ Elvish Yadav ਦੇ ਘਰ ਤੇ ਫਾਇਰਿੰਗ ਹੋਈ ਹੈ, ਤਿੰਨ ਤੋਂ ਚਾਰ ਵਾਰ ਫਾਇਰ ਕੀਤੇ ਗਏ ਆ। ਜਾਂਚ ਦੇ ਵਿੱਚ ਪੁਲਿਸ ਜੁਟੀ ਹੋਈ ਹੈ ਤੇ ਹਰ ਤੱਥ ਤੋਂ ਜਿਹੜੀ ਹੈ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਦੇ ਵੱਲੋਂ ਤੇ ਕਿਸ ਵਜ੍ਹਾ ਦੇ ਕਾਰਨ ਇਹ ਫਾਇਰਿੰਗ ਜਿਹੜੀ ਹੈ ਉਹ ਕੀਤੀ ਗਈ ਹੈ, ਜਾਂ ਕਿ ਪੁਰਾਣੀ ਰੰਜਿਸ਼ ਸੀ ਜਾਂ ਕੀ ਵਜ੍ਹਾ ਸੀਗੀ। ਇਹ ਪੂਰੇ ਮਾਮਲੇ ਦੇ ਵਿੱਚ ਪੁਲਿਸ ਜਿਹੜੀ ਹੈ ਜਾਂਚ ਕਰ ਰਹੀ ਹੈ ਤੇ ਇਸ ਬਾਰੇ ਪੂਰੀ ਜਿਹੜੀ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਗੁਰੂਗ੍ਰਾਮ ਤੋਂ ਅਨੁਜ। ਕੋਈ ਕੁਝ ਜਾਣਕਾਰੀ ਹੈ ਤੁਹਾਡੇ ਤੋਂ? ਅਨੁਜ, ਕੀ ਕੁਝ ਜਾਣਕਾਰੀ ਇਸ ਬਾਰੇ ਤੁਹਾਡੇ ਤੋਂ?
जी बिल्कुल भावना, मैं आपको बता दूं, ये Elvish Yadav जो एक O T T Bigg Boss विजेता भी है और यूट्यूबर भी है, जो गुड़गांव के रहने वाले हैं और इनका जो घर है सेक्टर छप्पन में, उनके घर के सामने ही ये आज सुबह छह बजे की घटना बताई जा रही है। तीन से चार राउंड फायरिंग की है। कौन थे ये बदमाश और क्यों फायरिंग की है, ये अभी पता नहीं चल पाया है। पर जिस टाइम ये फायरिंग की गई उस टाइम उस वक्त उनकी मम्मी और केयर टेकर घर पे मौजूद थी। Elvish Yadav यहाँ रहते नहीं है, वो या तो मुंबई और या फिर अभी विदेश में है। तो ये बड़ी घटना आज सुबह छह बजे की बताई जा रही है। गुरुग्राम पुलिस मौके पे पहुंची है और वो पूरी जांच कर रही है कि ये घटना किस वजह से इस चीज को वारदात, इतनी बड़ी वारदात को अंजाम दिया गया है। पर इस चीज में, इस पूरी घटना में, राउंड फायरिंग में पूरा घर सहमा हुआ है, क्योंकि उस टाइम उनके घर पे उनकी माँ और केयर टेकर थी और जो आस पड़ोस में उनमें सब में दहशत का माहौल है कि इतनी बड़ी घटना को अंजाम दिया गया।
अनुज के पारिवारिक मेंबर उस वक्त घर में मौजूद थे?
जी, उनकी माता और उनकी केयर टेकर सिर्फ मौजूद थी, Elvish Yadav थे नहीं।
हम्म
Elvish Yadav विदेश में किसी अपने शूट वगैरह के लिए।
हम्म
तो ये एक बड़ी घटना है, क्योंकि इससे अभी Elvish Yadav का, हालांकि ऐसा सूत्र बता रहे हैं कि Elvish Yadav Fazalpuria है जो, उनके ऊपर भी अभी फायरिंग हुई थी, तो उनके नोन में भी है, उनके साथ गाने भी शूट किए थे। क्या उनसे ये पूरा मा, मामला तो जुड़ा हुआ नहीं है, पर पुलिस इसमें जांच कर रही है कि क्या कुछ निकल के आता है कि किस वजह से इतनी बड़ी वारदात को अंजाम दिया गया।
ਅਨੁਜ, ਕੀ ਕੁਝ ਪੁਲਿਸ ਦਾ ਬਿਆਨ ਇਸ ਦੇ ਵਿੱਚ ਸਾਹਮਣੇ ਆਇਆ?
जी, पुलिस अभी जांच कर रही है, मैं मौके पर यहीं पे मौजूद हूँ, इस चीज में पूरी अपडेट करूंगा। पुलिस कह रही है हम जांच के बाद ही कुछ बता पाएंगे कि किस एंगल से, किस वजह से इस इतनी बड़ी वारदात को अंजाम दिया गया है।
ਅਨੁਜ, ਬਹੁਤ ਵੱਡਾ ਹਮਲਾ ਜਿਹੜਾ ਉਹਨਾਂ ਤੇ ਕੀਤਾ ਗਿਆ, ਫਾਇਰਿੰਗ ਕੀਤੀ ਗਈ ਉਹਨਾਂ ਦੇ ਘਰ ਤੇ, ਕਿ ਇਸ ਤੋਂ ਪਹਿਲਾਂ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਹੈ ਤੁਹਾਡੇ ਕੋਲ? ਇਹ ਕੋਈ ਕੋਈ ਕਾਲ ਆਂਦੀ ਹੈ ਜਾਂ ਫਿਰ ਕੋਈ ਧਮਕੀ, ਇਸ ਤਰ੍ਹਾਂ ਦੀ ਜਾਣਕਾਰੀ ਹੈ?
जी, ऐसा कुछ नहीं है, ऐसी कॉल ना कोई ब्लैंक कॉल है, ना कोई धमकी है, ना कोई फिरौती की, ऐसी कुछ नहीं है। ये, ये एकदम जो वारदात को अंजाम दिया गया है, इसमें पुलिस कह रही है कि पूरी जांच करके ही हम कुछ क्लियर कर पाएंगे।
ਧੰਨਵਾਦ ਤਮਾਮ ਜਾਣਕਾਰੀ ਲਈ। ਇਸੇ ਮੇਰੇ ਸਹਿਯੋਗੀ ਗੁਰੂਗ੍ਰਾਮ ਤੋਂ ਅਨੁਜ, ਜੋ ਕਿ ਇਸ ਵਕਤ ਉੱਥੇ ਮੌਕੇ ਤੇ ਮੌਜੂਦ ਆ, ਸਾਰੇ ਹਾਲਾਤਾਂ ਦੀ ਜਾਣਕਾਰੀ ਜਿਹੜੀ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਲੈਣਗੇ, ਸਾਂਝੀ ਕਰਾਂਗੇ। ਤੇ ਇਸ ਵਕਤ ਜਿਹੜੀ ਖਬਰ ਹੈ ਗੁਰੂਗ੍ਰਾਮ ਤੋਂ ਇਹ ਹੈ ਕਿ Elvish Yadav ਦੇ ਘਰ ਤੇ ਫਾਇਰਿੰਗ ਹੋਈ ਹੈ ਤੇ ਪੂਰੀ ਜਾਣਕਾਰੀ ਜਿਹੜੀ ਹੈ ਸਾਡੇ ਪੱਤਰਕਾਰ ਦੇ ਵੱਲੋਂ ਦਿੱਤੀ ਗਈ ਕਿ ਉਸ ਵਕਤ ਜਿਹੜੀ ਆ ਉਹਨਾਂ ਦਾ ਪਰਿਵਾਰ ਜਿਹੜਾ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ, ਉਹਨਾਂ ਦੇ ਮਾਤਾ ਅਤੇ ਕੇਅਰ ਟੇਕਰ ਉਹ ਘਰ ਦੇ ਵਿੱਚ ਹੀ ਮੌਜੂਦ ਸੀ ਜਦੋਂ ਇਹ ਫਾਇਰਿੰਗ ਜਿਹੜੀ ਆ ਕੀਤੀ ਗਈ ਹੈ। ਤੇ ਇਸ ਬਾਰੇ ਪੂਰੀ ਜਾਣਕਾਰੀ ਜਿਹੜੀ ਆ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਤੇ ਪੁਲਿਸ ਵੀ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ। ਪੁਲਿਸ ਦਾ ਕਹਿਣਾ ਕਿ ਲਗਾਤਾਰ ਇਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਇਹ ਸਾਹਮਣੇ ਆਵੇਗਾ ਕਿ ਕਿੰਨਾ ਲੋਕਾਂ ਦੇ ਵੱਲੋਂ, ਕਿੰਨਾ ਬਦਮਾਸ਼ਾਂ ਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ ਹੈ ਤੇ ਇਸ ਫਾਇਰਿੰਗ ਦੇ ਪਿੱਛੇ ਦਾ ਕੀ ਕਾਰਨ ਹੈ ਤੇ ਕੀ ਵਜ੍ਹਾ ਨਿਕਲ ਕੇ ਸਾਹਮਣੇ ਆਵੇਗੀ, ਇਹ ਪੂਰੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਤੇ ਪਰ ਇਸ ਵਕਤ Elvish Yadav ਵਿਦੇਸ਼ ਦੇ ਵਿੱਚ ਹੈ, ਵਿਦੇਸ਼ ਦੇ ਵਿੱਚ ਉਹ ਗਏ ਹੋਏ ਆਪਣੇ ਕਿਸੇ ਸ਼ੂਟ ਨੂੰ ਲੈ ਕੇ ਵਿਦੇਸ਼ ਦੇ ਵਿੱਚ ਕੰਮ ਕਰ ਰਹੇ ਆ ਤੇ ਗੁਰੂਗ੍ਰਾਮ ਦੇ ਘਰ ਦੇ ਵਿੱਚ ਫਾਇਰਿੰਗ ਹੋਈ ਹੈ, ਤਿੰਨ ਤੋਂ ਚਾਰ ਵਾਰ ਫਾਇਰ ਕੀਤੇ ਗਏ ਆ ਬਦਮਾਸ਼ਾਂ ਦੇ ਵੱਲੋਂ। ਤੇ ਪੂਰੀ ਜਿਹੜੀ ਆ ਜਾਣਕਾਰੀ ਉਹਨਾਂ ਦੇ ਕੇਅਰ ਟੇਕਰ ਦੇ ਵੱਲੋਂ ਦੱਸਿਆ ਜਾ ਰਿਹਾ ਦਿੱਤੀ ਗਈ ਹੈ ਕਿ ਉਸ ਵਕਤ ਉਹਨਾਂ ਦੀ ਮਾਤਾ ਅਤੇ ਕੇਅਰ ਟੇਕਰ ਘਰ ਦੇ ਵਿੱਚ ਮੌਜੂਦ ਸੀ ਜਿਸ ਵਕਤ ਇਹ ਫਾਇਰਿੰਗ ਹੁੰਦੀ ਹੈ। ਤੇ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਜਾਂਚ ਤੋਂ ਬਾਅਦ ਹੀ ਵੱਡੇ ਖੁਲਾਸੇ ਜਿਹੜੇ ਆ ਉਹ ਹੋਣਗੇ ਕਿ ਕਿਸ ਕਾਰਨ ਅਤੇ ਕਿੰਨਾ ਬਦਮਾਸ਼ਾਂ ਦੇ ਵੱਲੋਂ ਉਹਨਾਂ ਦੇ ਘਰ ਤੇ ਇਹ ਫਾਇਰਿੰਗ ਕੀਤੀ ਗਈ ਹੈ।